एक छत तीन आंसू और टूटी उम्मीदें जब किस्मत ने एक ही घर से माँ बाप रोटी और छत सब छीन लिया खरड़ की गलियों में एक घर ऐसा भी है जहाँ दीवारें अब सिस्कियाँ सुनाती हैं और खामोशी चीखने लगी है जहाँ 18 साल की सिमोन वर्मा और 16 साल का उसका भाई आर्यन वर्मा अपनी बूढ़ी दादी के साथ हर रोज एक नई लड़ाई लड़ रहे हैं जिंदगी की न्याय की और उस एक अदद छत की जो कभी उनके माता पिता के ख्वाबों का हिस्सा थी सिमोन और आर्यन की कहानी कोई आम दास्तान नहीं बल्कि उस दर्द की इबारत है जिसे उन्होंने महज डेढ़ साल से डेढ़ साल में जी लिया है पहले माता पिता का निधन जिनमें पहले पिता का निधन जिन्होंने अपने बच्चों को एक सुरक्षित आसियाना देने के लिए दो में टाटा कैपिटल हाउसिंग फाइनेंस ऐसी बीस लाख इकतीस हजार रूपए का लोन लिया फिर मां का साथ छिन जाना जिनकी आखिरी सांसें भी पीजीआई चंडीगढ़ के अस्पताल में ही थम गई। अब उस घर की दीवारों पर बैंक का नोटिस चिपका है 26 मई तक घर को खाली करो ये वही घर है जहां उनके बचपन की हंसी गूंजती थी जहां सिमोन की मां ने पिता के जाने के बाद दुकान चलाकर कर किस्ते चुकानी शुरू की मगर माँ के जाने के बाद न दुकान बची न आमदनी का कोई सहारा रिश्तेदार दूर ਹੋ ਗਏ ਅਤੇ ਦਾਦੀ ਦੀ ਕਮਜ਼ੋਰ ਅੱਖਾਂੋਂ ਸੇ ਬਸ ਉਮੀਦیں ਟਪਕਦੀ ਰਹੀ सिमोन खुद गंभीर स्वास्थ्य समस्याओं से जूझ रही हैं। बस उम्र महज 18, लेकिन हाई ब्लड प्रेशर और शुगर के मरीज पढ़ाई किसी तरह जारी है भाई स्कूल में है मगर अब बिजली का बिल भरना भी भारी लगने लगा है स्कूल ने फीस माफ कर दी पर जिंदगी की बाकी जरूरतें तो स्कूल नहीं चला सकता और अब जिस घर के लिए उनके माता पिता ने बीमा लिया था वो भी लैप्स हो चुका बताया जा रहा है बैंक के मुताबिक बीमा उनकी मृत्यु से कुछ दिन पहले खत्म हो गया जबकि दस्तावेज बताते हैं कि कोर्ट में बैंक ने इस बात का जिक्र ही नहीं किया कि घर के मालिक गौरव और उनकी पत्नी अब इस दुनिया में नहीं हैं। सिमोन ने अपनी टूटी फूटी सासों से एक पत्र लिखा है पंजाब के मुख्यमंत्री को कि सरकार उन्हें पेंशन दे इलाज खर्च उठाए शिक्षा की राह आसान करे और सबसे बड़ी इस बात उन्हें बेघर होने से बचा ले एक घर में तीन लोग हैं तीन दिल हैं और एक आस है कि कोई सुनेगा कोई रोकेगा इस नीलामी को बस बात ਜੀ ਕੀ ਨਾਮ ਹੈ ਸੰਤੋਸ਼ ਤਾਂ ਕੀ ਮਸਲਾ ਕੀ ਹੈ ਕਿ ਆ ਤੁਸੀਂ ਸਾਨੂੰ ਬੁਲਾਇਆ ਹੈ ਮਸਲਾ ਇਹ ਕਿ ਸਾਨੂੰ ਬੈਂਕ ਕੋਲੇ ਬਹੁਤ ਤੰਕਰ ਰਹੇ ਪਟਿਆ ਜਿਹੜੇ ਮਾਪੇ ਦੋਨੋਂ ਚਲੇ ਗਏ ਆ ਉਹ ਹੈ ਨਹੀਂ ਇਹ ਪ੍ਰਸ਼ਾਸਨ ਨਾਲ ਪੀਕ ਕਰਨਾ ਚਾਹਣੇ ਸਾਡਾ ਦਬਾਅ ਬਹੁਤ ਪਾ ਰਹੇ ਆ ਬੈਂਕ ਕੋਲ ਕਵਜਾ ਲੈਣਾ ਚਾਹ ਰਹੇ ਸਾਡੇ ਕੋਲ ਤੇ ਬੈਂਕ ਤੁਸੀਂ ਕੋਈ ਲੋਨ ਲਿਆ ਹੋਇਆ ਸੀਗਾ ਜੀ ਬੈਂਕ ਕੋਲੋਂ ਬੇਟਾ ਨਹੀਂ ਦਿੱਤਾ ਹਸਾ ਜੀ ਜੀ ਕਿਸਕੋ ਪ੍ਰਸ਼ਾਸਨ ਨੇ ਸਾਡੀ ਬੇਨਤੀ ਸਾਡੀ ਤਹੱਲ ਕੀਤੀ ਜੇ ਮੇਰੇ ਬੱਚੇ ਤੋਂ ਇਹਨਾਂ ਛੱਡ ਦੇ ਤਾ ਬੰਦਾ ਕਿੰਨੇ ਚਿਰਾਂ ਤੋਂ ਦਬਾਅ ਪਾ ਰਹੇ ਸੀਗੇ ਬੈਂਕ ਕੋਲੇ ਅੱਜ ਸਭ 9.5 ਦੋ ਸਾਲ ਹੋ ਗਏ ਬੈਂਕ ਦਾ ਨਾਮ ਨਾਮ ਪਤਾ ਤੁਹਾਨੂੰ ਟਾਟਾ ਕੈਪੀਟਲ ਟਾਟਾ ਬੱਚੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਤੇ ਆਪਣਾ ਨਾਮ ਦੱਸ ਦਿਓ ਮੇਰਾ ਨਾਮ ਸੁਵੰਦਰ ਮੈਂ ਮੇਰੇ ਪ੍ਰਸ਼ਾਸਨ ਅੱਗੇ ਇਹੇ ਬੇਨਤੀ ਹੈ ਜੀ ਸਾਡੇ ਘਰ ਨੂੰ ਬਚਾਇਆ ਸੀ ਬੈਂਕ ਕੋਲੇ ਸਾਡੇ ਤੇ ਬਹੁਤ ਤਬਾਹ ਪਾ ਰਹੇ ਸੀ ਸਾਡੇ ਕੋਲ ਇਹ ਜੇ ਕੋਈ ਉਹ ਨਹੀਂ ਹੈ ਕਿ ਅਸੀਂ ਲੋਨ ਤੋਂ ਛੁਕਾ ਸਕੀ ਸਾਡੀ ਇਹ ਬੇਨਤੀ ਹੈ ਜੇ ਸਾਡਾ ਘਰ ਬਚਾਇਆ ਜਾਏ ਤੇ ਲੋਨ ਮਾਰ ਸਕਦੇ ਦਿੱਤੇ ਜਾਏ। ਪੁੱਤ ਕਿਹੜਾ ਏਰੀਆ ਹੈ? ਇਹ ਏਰੀਆ ਦੱਸਿਆ ਜਾ ਬਈ। ਇੱਕ ਕਿਹੜੀ ਜਗ੍ਹਾ ਹੈ? ਖਰੜਾ, ਪਾਲਰ ਰੂਮਸ। ਜੀ। ਤਾਂ ਪੁੱਤ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਬਈ ਕਹਿੰਦਾ ਤੁਹਾਨੂੰ ਇਹ ਘਰ ਬਚਾਓ ਮਾਰੇ ਘਰ। ਸਾਡੇ ਉੱਪਰ ਰੈਕਚਰ ਹੈ। ਬੈਂਕ ਵੱਲੋਂ ਤੇ ਦਬਾਅ ਕਰ ਰਹੇ ਨੇ। ਤੁਸੀਂ ਦੇਖ ਰਹੇ ਹੋ ਕਿ ਬੱਚਿਆਂ ਦੇ ਅੱਖਾਂ ਵਿੱਚ ਵੀ ਪਾਣੀ ਆ ਚੁੱਕਾ ਹੈ ਬਜ਼ੁਰਗ ਵੀ ਰੋ ਰਹੇ ਆ ਇਸ ਗੱਲ ਨੂੰ ਕਿ ਦੇਖੋ ਜਦੋਂ ਕਿਸੇ ਦੇ ਸਿਰ ਤੋਂ ਛੱਤ ਜਾਂਦੀ ਹੈ ਤਾਂ ਉਹ ਕਿੰਨਾ ਦੁੱਖ ਹੁੰਦਾ ਹੈ ਤਾਂ ਇੱਥੇ ਸਾਡੇ ਖੜ ਦੇ ਵਿੱਚ ਸਾਡੇ ਸ਼ਰਮਨ ਅਕਾਲੀ ਦਲ ਦੇ ਮੀਤ ਪ੍ਰਧਾਨ ਅਮਨ ਸ਼ਰਮਾ ਜੀ ਵੀ ਇੱਥੇ ਆਏ ਨੇ ਇਹਨਾਂ ਦੇ ਹਾਲਚਲ ਪੁੱਛਣ ਵਾਸਤੇ ਤਾਂ ਬੈਂਕੋ ਵਾਲਿਆਂ ਨੂੰ ਅਪੀਲ ਵੀ ਕਰਨਗੇ ਕਿ ਇਹਨਾਂ ਦੇ ਬੱਚਿਆਂ ਦੇ ਸਿਰ ਦੇ ਉੱਤੇ ਜਦੋਂ ਉਹਨਾਂ ਦੇ ਮਾਪੇ ਨਹੀਂ ਰਹੇ ਤਾਂ ਇਹਨਾਂ ਦੀ ਛੱਤ ਕਿਉਂ ਖੋਈ ਜਾ ਰਹੀ ਹੈ ਤਾਂ ਉਹਨਾਂ ਨਾਲ ਵੀ ਸਵਾਲ ਕਰਾਂਗੇ ਕਿ ਉਹ ਇਹਨਾਂ ਦੀ ਕਿੱਦਾਂ ਇਹਨਾਂ ਦੀ ਮਦਦ ਕਰਨਗੇ ਕਿੱਦਾਂ ਸਰਕਾਰ ਤੱਕ ਆਪਣੀ ਆਵਾਜ਼ ਪਹੁੰਚਾਵਾਂਗੇ ਅਮਨ ਸ਼ਰਮਾ ਜੀ ਤੁਹਾਡੇ ਕੋਲ ਇਹਨਾਂ ਦੀ ਗੱਲ ਪਹੁੰਚੀ ਸੀਗੀ ਕਿ ਜਿਹੜੇ ਬੈਂਕ ਵਾਲੇ ਇਹਨਾਂ ਨੂੰ ਕਾਫੀ ਤੰਗ ਪਰੇਸ਼ਾਨ ਕਰ ਰਹੇ ਨੇ ਜਦੋਂ ਇਹਨਾਂ ਦੇ ਮਾਪਿਆਂ ਦੀ ਡੈਥ ਹੋ ਗਈ ਸੀਗੀ ਸਾਨੂੰ 2023 ਦੇ ਵਿੱਚ 24 ਦੇ ਵਿੱਚ ਪਹਿਲਾ ਫਾਦਰ ਦੀ ਹੋਈ ਹੈ ਤੇ ਫਿਰ ਮਦਰ ਦੀ ਹੋਈ ਹੈ ਤਾਂ ਇਹਨਾਂ ਨੇ ਕੋਈ ਲੋਨ ਲਿਆ ਸੀਗਾ ਤੁਹਾਡੇ ਤੱਕ ਗੱਲ ਪਹੁੰਚੀ ਅੱਜ ਤੁਸੀਂ ਇਹਨਾਂ ਦੇ ਕੋਲ ਇੱਥੇ ਪਹੁੰਚੇ ਤਾਂ ਕੀ ਕਹੋਗੇ ਅਰਦਾਸ ਜੀ ਸਾਰਿਆਂ ਨੂੰ ਰਾਮਦਾਸ ਜੀ ਵਾਹਿਗੁਰੂ ਜੀ ਕਾਲ ਸਾਹਿਬ ਵਾਹਿਗੁਰੂ ਜੀ ਬਖਸ਼ੇ ਮੈਨੂੰ ਬਤਰਾ ਜੀ ਪਤਾ ਲੱਗਿਆ ਸੀਗਾ ਕਿ ਇਹ ਬੱਚੇ ਆ ਜਿਹੜੇ ਦੋਨੋਂ ਇਹਨਾਂ ਦੇ ਮਦਰ ਫਾਦਰ ਇਹਨਾਂ ਦੇ ਦੁਨੀਆ ਚ ਇਹ ਉਹਨਾਂ ਦੇ ਦਾਦੀ ਚੀਆਂ ਇਹ ਤਿੰਨ ਚੀਆਂ ਜਿਹੜੇ ਵੌਲਟ ਹੋਮ ਦੇ ਵਿੱਚ ਇੱਥੇ ਰਹਿ ਰਹੇ ਨਮਸਕਾਰ ਜੀ ਕੱਲ ਬੜਾ ਇੱਕ ਮਤਲਬ ਜਿੱਥੇ ਦੋ ਛੋਟੇ ਬੱਚੇ ਉਹਨਾਂ ਦੀ ਦਾਦੀ ਮਕਾਨ ਦੇ ਬਾਰੇ ਜੋ ਵੀ ਖਾੜ ਦੇ ਵਿੱਚ سلسلہ ਸੀ ਉਥੇ ਗਏ ਸਾਰੇ ਸਮਾਜ ਸੇਵੀ ਖਾੜ ਦੇ ਇਕੱਠੇ ਹੋਏ ਕਾਫੀ ਮਦਦ ਕਰਨ ਦਾ ਵਾਅਦਾ ਵੀ ਕੀਤਾ ਤੇ ਮਦਦ ਕੀਤੀ ਵੀ ਹੈ ਡਟ ਕੇ ਉੱਥੇ ਬੈਠ ਕੇ ਆ ਕੇ ਬੈਂਕ ਵਾਲੇ ਆ ਕੇ ਕਿਸੇ ਤਰ੍ਹਾਂ ਦੀ ਵੀ ਕੋਈ ਕਤਾਹੀ ਉੱਥੇ ਨਾ ਕਰ ਸਕਣਾ ਸੋ ਭਾਵੇਂ ਬੈਂਕ ਦਾ ਵਕੀਲ ਹੋਵੇ ਜਾਂ ਹੋਰ ਹੋਵੇ ਸਭ ਨੂੰ ਸੰਪਰਕ ਕੀਤਾ ਉਹਨਾਂ ਨੂੰ ਕਿਹਾ ਵੀ ਜਿਹੜਾ ਵੀ ਮਸਲਾ ਹੈਗਾ ਇਹਨੂੰ ਬੈਠ ਕੇ ਅਸੀਂ ਸੁਲਝਾਉਣਾ ਚਾਹੁੰਦੇ ਆ ਪਹਿਲਾਂ ਬੈਂਕ ਦੱਸੇ ਕਿ ਕਿਹਨਾ ਹਾਲਾਤਾਂ ਦੇ ਵਿੱਚ ਉਹ ਇਹਨਾਂ ਬੱਚਾ ਤੋਂ ਜਿਹੜਾ ਹੈਗਾ ਪੈਸਾ ਵਸੂਲੀ ਕਰਨ ਨੂੰ ਕਹਿ ਰਹੇ ਨੇ ਬੱਚੇ ਮਾਈਨਰ ਨੇ ਦਾਦੀ ਕੁਝ ਕਮਾਉਂਦੀ ਨਹੀਂ ਪਿਓ ਦੀ ਪਹਿਲਾਂ ਡੈਥ ਹੋ ਗਈ ਉਹਦੇ ਬਾਰੇ ਤੁਸੀਂ ਜ਼ਿਕਰ ਕੀਤਾ ਇੰਸ਼ੋਰੈਂਸ ਕੀਤੀ ਹੋਈ ਸੀ ਉਹ ਇੰਸ਼ੋਰੈਂਸ ਜਿਹੜੀ ਹੈਗੀ ਆ ਬੈਂਕ ਦੀ ਜ਼ਿੰਮੇਵਾਰੀ ਬਣਦੀ ਸੀ ਇੱਕ ادارے ਦੇ ਕਰਕੇ ਬੈਂਕਿੰਗ ਦਾ ਮਤਲਬ ਟਾਟਾ ਫਾਈਨੈਂਸ਼ੀਅਲ ਕੰਪਨੀ ਜਿਹੜੀ ਪਤਾ ਲੱਗਿਆ ਵੀ ਇਹਨਾਂ ਤੋਂ ਲੋਨ ਲੱਤਾ ਸੀ ਉਹਦੀ ਜ਼ਿੰਮੇਵਾਰੀ ਬਣਦੀ ਸੀ ਕਿ ਉਹ ਉਹਨੂੰ ਇੰਸ਼ੋਰੈਂਸ ਨੂੰ ਆ ਕੇ ਵਧਾਉਂਦੀ ਦੂਸਰਾ ਬੱਚਿਆਂ ਦੀ ਮਾਂ ਜਦੋਂ ਤੱਕ ਜਿਉਂਦੀ ਸੀ ਉਹਨੇ ਵੀ ਲੋਨ ਪੇ ਕਰਨ ਦੀ ਕੋਸ਼ਿਸ਼ ਕੀਤੀ ਟ੍ਰੈਜੇਡੀ ਇਹ ਹੈ ਕਿ ਮਾਂ ਦਾ ਸਾਆ ਵੀ ਸਿਰ ਤੋਂ ਉੱਠ ਗਿਆ ਬੱਚੇ ਇਸ ਟਾਈਮ ਦਾਦੀ ਦੇ ਨਾਲ ਰਹਿ ਰਹੇ ਨੇ ਭਾ ਮੇਰੇ ਰਿਸ਼ਤੇਦਾਰ ਕੋਈ ਵੀ ਮਦਦ ਕਰਦਾ ਕੋਈ ਕਿੰਨੀ ਦੇਰ ਮਦਦ ਕਰ ਸਕਦਾ ਸੋ ਸਮਾਜ ਸੇਵੀ ਸੰਸਥਾਾਂਾਂ ਸਮਾਜ ਸੇਵੀ ਵੀਰ ਸਾਰੇ ਉੱਥੇ ਜਿਹੜੇ ਵੀ ਹਾਜ਼ਰ ਹੋਏ ਉਹਨਾਂ ਨੇ ਬੜਾ ਵਧੀਆ ਉਪਰਾਲਾ ਕੀਤਾ ਮੈਂ ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ ਸ਼ਹਿਰ ਦੇ ਹੋਰ ਵੀ ਲੋਕ ਜਿਹੜੇ ਬੱਚਿਆਂ ਨਾਲ ਸੰਤਪਤੀ ਰੱਖ ਰਹੇ ਨੇ ਉਹਨਾਂ ਦੇ ਵੀ ਧੰਨਵਾਦੀ ਹਾਂ ਤੇ ਇਹ ਵੀ ਨਾਲ ਹੈ ਕਿ ਉਹਨਾਂ ਬੱਚਿਆਂ ਦੇ ਨਾਲ ਹਰ ਤਰ੍ਹਾਂ ਦੇ ਨਾਲ ਉੱਥੇ ਜਿਹੜਾ ਹੈਗਾ ਹਾਜ਼ਰ ਰਹਾਂਗੇ ਖੜੇ ਹੋਵਾਂਗੇ ਤਾਂ ਕਿ ਬੱਚਿਆਂ ਦੀ ਐਜੂਕੇਸ਼ਨ ਉਸੇ ਤਰ੍ਹਾਂ ਚੱਲਦੀ ਰਹੇ ਬੱਚਿਆਂ ਦੇ ਖਾਣ ਪੀਣ ਦਾ ਪ੍ਰੋਗਰਾਮ ਪ੍ਰਬੰਧ ਉਸੇ ਤਰ੍ਹਾਂ ਹੁੰਦਾ ਰਹੇ ਮੇਰੇ ਤੇ ਜੋ ਵੀ ਸਮਾਜ ਸੇਵੀ ਸੱਜਣ ਜੋ ਵੀ ਹੁਕਮ ਲਾਉਣਗੇ ਉਹਨੂੰ ਮੈਂ ਬਹੁ ਵੀ ਪੁਰੀਕਰਾਂ ਦਾ ਹੋਰ ਵੀ ਮੈਂ ਕਰੜ ਦੇ ਸਮਾਜ ਸੇਵੀਆਂ ਨੂੰ ਤੇ ਮੋਤਵਰ ਬੰਦੇ ਆਨ ਸਾਰਿਆਂ ਨੂੰ ਅਪੀਲ ਕਰੂਗਾ ਕਿ ਇਹਨਾਂ ਬੱਚਿਆਂ ਦੀ ਖੈਰ ਖਵਾਇਆ ਇਸ ਤਰ੍ਹਾਂ ਦੇ ਹੋਰ ਵੀ ਪਰਿਵਾਰ ਅਗਰ ਹੋਣ ਉਹਨਾਂ ਦੀ ਖੈਰ ਖਵਾ ਜਰੂਰ ਲਈ ਜਾਵੇ ਸਮਾਜ ਦੇ ਵਿੱਚ ਇਸ ਤਰ੍ਹਾਂ ਦੇ ਵਿਤਰੇ ਵਾਪਰ ਰਹੇ ਨੇ ਜਿਦੇ ਨਾਲ ਲੋਕ ਤੰਗ ਪਰੇਸ਼ਾਨ ਹੋ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਅਣਹੋਣੀ ਜਿਹੜੀ ਘਟਨਾ ਦਾ ਅੰਜਾਮ ਉਹ ਸਮੇਂ ਦਿੰਦੇ ਨੇ ਜਦੋਂ ਉਹ ਹਰ ਪਾਸਿਓਂ ਲਾਚਾਰ ਹੋ ਜਾਂਦੇ ਨੇ ਸੋ ਇਨਸਾਨ ਹੋਣ ਦੇ ਨਾਤੇ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਇਹਨਾਂ ਬੱਚਿਆਂ ਦੇ ਲਈ ਖੜੀਏ ਉਹਨਾਂ ਦਾ ਸਾਥ ਦੇਈਏ ਧੰਨਵਾਦ ਸਿਮੋਨ ਦੇ ਘਰ ਸ਼ਾਮ ڈھਲਤੇ-ਢਲਤੇ ਖਰੜ ਕੇ ਸਮੂਹ ਸਮਾਜ ਸੇਵੀ ਸਿਰੋਮੜੀ ਅਕਾਲੀ ਦਲ ਕੇ ਹਲਕਾ ਇੰਚਾਰਜ ਰੰਜੀਤ ਸਿੰਘ ਗਿਲਵੀ ਪਹੁੰਚਦੇ ਹਨ ਸਿਮੋਨ ਦੇ ਘਰ ਕੀ ਗੱਣਾ ਜਾਂਦੇ ਹੋਏ ਦੇਖੋ ਕੰਗਾ ਸੀ ਕਿ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਦਿੱਖੀ ਵਾਇਰਲ ਹੋ ਰਹੀ ਸੀ ਜਿਹਦੇ ਵਿੱਚ ਮਾਤਾ ਜੀ ਸਾਡੇ ਸੰਤੋਸ਼ ਰਾਨੀ ਜੀ ਤੇ ਲੱਕੇ ਨਾ ਪੋਤੇ ਪੋਤੀ ਨਾ ਦੇ ਅਸੀਂ ਦੇਖਿਆ ਸਾਡੇ ਲੀਡਰ ਸਾਹਿਬਾਨ ਅਮਨ ਉਹਨਾਂ ਨੇ ਆ ਕੇ ਇੱਥੇ ਜਿਹੜੀ ਇਹਨਾਂ ਨਾਲ ਗੱਲਬਾਤ ਕਰਕੇ ਉਹ ਵੀਡੀਓ ਵਾਇਰਲ ਹੋਈ ਤੇ ਬੜਾ ਪਹਿਲਾਂ ਤਾਂ ਮਨ ਨੂੰ ਦੁੱਖ ਲੱਗਿਆ ਵੀ ਇਹ ਕਿਸ ਹਾਲਾਤ ਵਿੱਚ ਜੀ ਰਹੇ ਨੇ ਕਿਉਂਕਿ ਜਿਸ ਮਾਂ ਦਾ ਬੇਟਾ ਚਲੇ ਗਿਆ ਨੂੰ ਚਲੀ ਗਈ ਤੇ ਅੱਜ ਇਹ ਸਮਾਰਕ ਜਦੋਂ ਕਿ ਉਹਨਾਂ ਨੇ ਉਹਨਾਂ ਦਾ ਇਹ ਸੁਖਦਾ ਟਾਈਮ ਸੀ ਉਦੋਂ ਐਡੀ ਵੱਡੀ ਜਿਹੜੀ ਦਿੱਫਟਾ ਇਹਨਾਂ ਤੇ ਪਈ ਤੇ ਅੱਜ ਇਹਨਾਂ ਨੂੰ ਜਿੱਥੇ ਆਪਣੇ ਪੁੱਤੇ ਤੇ ਪੁੱਤਰੀ ਨੂੰ ਪੜਾਉਣ ਲਿਖਾਉਣ ਦਾ ਜਿਹੜਾ ਫਿਕਰ ਹੈ ਉੱਥੇ ਨਾਲ ਦੀ ਨਾਲ ਇਹ ਮਕਾਨ ਜੋ ਕਿ ਇਹਨਾਂ ਨੇ ਲਿਆ ਸੀ ਲੋਨ ਲੈ ਕੇ ਟਾਟਾ ਕੈਪੀਟਲ ਤੋਂ ਤੇ ਉਹਨਾਂ ਦੇ ਜਾਣ ਤੋਂ ਬਾਅਦ ਇਹਨਾਂ ਤੋਂ ਕਿਸ਼ਤਾਂ ਨਹੀਂ ਦਿੱਤੀਆਂ ਤੇ ਉਹਨਾ ਨੇ 26 3 25 ਨੂੰ ਜਿਹੜੀ ਇਹ ਡਿਗਰੀ ਕੋਰਟ ਤੋਂ ਲਈ ਹੈ ਇਹ ਮਕਾਨ ਕੱਲ ਖਾਲੀ ਕਰਨ ਦੇ ਜਿਹੜੇ ਇਹਨਾਂ ਨੂੰ ਆਰਡਰ ਆ। ਸੋ ਦੇਖੋ ਵੀ ਇਹਨਾਂ ਦੀ ਕੀ ਪੋਜੀਸ਼ਨ ਹੋਊ। ਇਨਕਮ ਦਾ ਕੋਈ ਸੋਰਸ ਨਹੀਂ। ਘਰ ਖਾਲੀ ਕਰਾਉਣ ਦੇ ਆਰਡਰ ਹੋ ਗਏ। ਤੇ ਪੋਤਾ-ਪੋਤੀ ਦੀ ਜ਼ਿੰਮੇਵਾਰੀ ਨਾਲ ਤੇ ਸਿੱਤ ਹੈ। ਸੋ ਬੜਾ ਜਿਹੜਾ ਮਨ ਨੂੰ ਕੱਲ ਦੁੱਖ ਲੱਗਿਆ। ਤੇ ਅਸੀਂ ਅੱਜ ਇਕੱਠੇ ਹੋ ਕੇ ਆਏ ਆ। ਅਸੀਂ ਇਹਨਾਂ ਦੀ ਪੂਰੀ ਹੈਲਪ ਕਰੀ। ਮੈਂ ਗਿਲਕੋ ਗਰੁੱਪ ਵੱਲੋਂ 5 ਲੱਖ ਰੁਪਏ ਤੇ ਆਪਣੇ ਦੋਸਤਾਂ ਨੂੰ ਫੋਨ ਕੀਤਾ 2 ਕ ਲੱਖ ਮੈਂ ਉੱਥੋਂ ਇਕੱਠਾ ਕੀਤਾ ਸੀ 7 ਲੱਖ ਰੁਪਏ ਸੀ ਉਹ ਇਹਨਾਂ ਦੇ ਕੋਲ ਪਾਵਾ ਜੇ ਬਾਕੀ ਹੋਰ ਵੀ ਜਿਹੜੀਆਂ ਸਮਾਜਿਕ ਜਥੇਬੰਦੀਆਂ ਜਾਂ ਸਮਾਜ ਸੇਵੀ ਲੋਕ ਨੇ ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਖਾਸ ਕਰਕੇ ਮੈਂ ਖਰੜ ਸ਼ਹਿਰ ਦੇ ਜਿੰਨੇ ਸਾਡੇ ਐਕਟਿਵ ਸੋਸ਼ਲ ਵਰਕਰ ਹੈਗੇ ਨੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਨਾ ਹੈ ਇਹ ਸਾਡਾ ਸ਼ਹਿਰ ਇਹ ਸਾਡੇ ਸ਼ਹਿਰ ਦੇ ਸਾਡੇ ਪਰਿਵਾਰ ਦੇ ਮੈਂਬਰ ਨੇ ਇਹ ਸ਼ਹਿਰ ਉਹ ਹੈ ਜਿਹੜਾ ਕੇ ਰਾਜਾ ਅੱਜ ਦੇ ਨਾਂ ਤੇ ਵਸਿਆ ਹੋਇਆ ਹੈ ਜਿਹੜਾ ਕੇ ਇੱਕ ਬੜਾ ਧਰਮੀ ਰਾਜਾ ਸੀ ਔਰ ਉਹਨੇ ਹਮੇਸ਼ਾ ਜਿਹੜੀ ਗਰੀਬਾਂ ਦੀ ਮਦਦ ਕੀਤੀ ਲੋੜਵੰਦਾਂ ਦੀ ਮਦਦ ਕੀਤੀ ਸੋ ਆਓ ਆਪਾਂ ਉਸ ਸ਼ਹਿਰ ਦੇ ਵਾਸੀ ਆਪਾਂ ਇਕੱਠੇ ਹੋ ਗਏ ਇਸ ਪਰਿਵਾਰ ਨੂੰ ਇਸ ਪਿਤਾ ਜੋ ਕੱਢੀ ਹੈ ਅਸੀਂ ਬੈਂਕ ਨਾਲ ਵੀ ਗੱਲ ਕੀਤੀ ਹੈ ਇਹਨਾਂ ਦੇ ਹਾਲਾਤ ਦੱਸ ਕੇ ਵੀ ਜੇ ਕੋਈ ਸੈਟਲਮੈਂਟ ਸਾਡੇ ਨਾਲ ਕਰ ਲੋ ਕੋਈ ਸੈਟਲਮੈਂਟ ਕਰਕੇ ਅਸੀਂ ਉਹਨੇ ਪੈਸੇ ਫਿਰ ਜਿਹੜੇ ਇਕੱਠੇ ਕਰਕੇ ਸਾਰੇ ਭਰਾਵਾਂ ਤੋਂ ਲੋਕਾਂ ਤੋਂ ਸਮਾਜ ਸੇਵੀਆਂ ਤੋਂ ਇਕੱਠੇ ਕਰਕੇ 7 ਲੱਖ ਮੈਂ ਪਾਵਾਂਗਾ ਤੇ ਬਾਕੀ ਇਕੱਠੇ ਕਰਕੇ ਅਸੀਂ ਜਿਹੜਾ ਇਹਨਾਂ ਦਾ ਮਕਾਨ ਹੈ ਇਹਨਾਂ ਨੂੰ ਐਨਓਸੀ ਦਵਾਵਾਂ ਸੋ ਮੇਰੀ ਬੇਨਤੀ ਹੈ ਅਸੀਂ ਇਹਨਾਂ ਦਾ ਅਕਾਊਂਟ ਨੰਬਰ ਵੀ ਜਿਹੜਾ ਮੈਂ ਮਾਤਾ ਜੀ ਨੂੰ ਕਿਹਾ ਵੀ ਦਿਓ ਉਹ ਵੀ ਫਲੈਸ਼ ਤੁਸੀਂ ਮੀਡੀਆ ਵਾਲੇ ਵੀਰਾਂ ਨੂੰ ਵੀ ਬੇਨਤੀ ਹੈ ਵੀ ਉਹ ਫਲੈਸ਼ ਕਰ ਦਿਓ ਕੋਈ ਵੀ ਬੰਦਾ ਭਾਵੇਂ ਕੋਈ 5000 ਪਾ ਸਕਦਾ 10000 ਪਾ ਸਕਦਾ 50000 ਪਾ ਸਕਦਾ ਉਹ ਜ਼ਰੂਰ ਜਿਹੜੀ ਇਹਨਾਂ ਦੀ ਜਿਹੜੀ ਮਦਦ ਹੈ ਉਹ ਤੁਸੀਂ ਜ਼ਰੂਰ ਕਰਿਓ ਮੈਂ ਇਹ ਵੀ ਅਪੀਲ ਕਰਦਾ ਸੋ ਕਿਉਂਕਿ ਇਸ ਉਮਰ 'ਚ ਜਦੋਂ ਕਿ ਇਹ ਕਹਿੰਦੇ ਹੁੰਦੇ ਵੀ ਬਟਾਪਾ ਬੜਾ ਵਿੱਚ ਸਾਰੀ ਜ਼ਿੰਦਗੀ ਕਮਾਉਂਦੇ ਲੰਗੀ ਤੇ ਇਹ ਸੁੱਖ ਦਾ ਬੀਜ ਜਵੇ ਪਰ ਮੇਰਾ ਖਿਆਲ ਅੱਜ ਇਸ ਤੋਂ ਵੱਧ ਕੋਈ ਦੁਖੀ ਹੋ ਨਹੀਂ ਸਕਦਾ ਸੋ ਬੱਚੇ ਜੇਨਾ ਦੀ ਉਮਰ ਅੱਜ ਪੜ ਲਿਖ ਕੇ ਅੱਗੇ ਵਧਣ ਦੀ ਤੇ ਉਹਨਾਂ ਦੇ ਅੱਜ ਮਕਾਨ ਦੀ ਛੱਤ ਦੀ ਉਹ ਬੱਚਿਆਂ ਤੇ ਕੀ ਬੀਤਦੀ ਹੋਣੀ ਕਿਵੇਂ ਉਹ ਪੜ ਸਕਦੇ ਨੇ ਸੋ ਬੇਨਤੀ ਹੈ ਤੁਹਾਨੂੰ মিডিਆ ਵਾਲਿਆਂ ਦਾ ਵੀ ਧੰਨਵਾਦ ਹੈ ਵੀ ਤੁਸੀਂ ਜਿਹੜੀ ਕਾਹਦਾ ਇਸ ਕਵਰ ਨੂੰ ਚੁੱਕਿਆ ਤੇ ਉਹ ਟੀਵੀਆਂ ਤੇ ਸੋਸ਼ਲ ਮੀਡੀਆ ਤੇ ਸਾਰੀ ਜਗ੍ਹਾ ਆਈ ਤੇ ਮੈਨੂੰ ਵੀ ਕਈ ਸਮਾਜ ਸੇਵੀ ਬੰਦਿਆਂ ਦੇ ਫੋਨ ਆਏ ਸੋ ਅਸੀਂ ਹੋਰ ਵੀ ਜਿੰਨੀ ਹੋ ਸਕੇ ਵੱਧ ਤੋਂ ਵੱਧ ਜਿਹੜੀ ਮਦਦ ਹੈ ਇਹਨਾਂ ਦੀ ਕਰਾਂਗੇ ਤੇ ਤੁਸੀਂ ਵੀ ਸਾਡੀ ਸੈਲਫ ਕਰਿਓ ਵੀ ਆਪਾਂ ਬੈਂਕ ਨੂੰ ਬੇਨਤੀ ਕਰਕੇ ਵੀ ਸਾਡੀ ਇਹਨਾਂ ਦੇ ਹਾਲਾਤਾਂ ਨੂੰ ਦੇਖਦੇ ਹੋਏ ਕੋਈ ਸੈਟਲਮੈਂਟ ਸਾਡੀ ਕਰ ਦੇਣ ਕਿ ਅਸੀਂ ਉਹਨੇ ਪੈਸੇ ਜਮ੍ਹਾਂ ਕਰਾ ਕੇ ਇਹਨਾਂ ਦਾ ਮਕਾਨ ਜਿਹੜਾ ਅਸੀਂ ਵਾਪਸ ਐਨਓਸੀ ਦੇ ਨਾਮ ਲਿਆ ਕੇ ਤਾਂ ਕਿ ਉਹ ਇਹ ਆਰਾਮ ਨਾਲ ਜਿੜਾ ਬਣਾ ਰਿਹਾ ਇਸ ਜਿੰਦ ਸਰ ਪਰਿਵਾਰ ਦੇ ਕੋਲ ਨਾ ਇਨਪੁਟ ਨਹੀਂ ਹੈ ਜੀ ਇਨਕਮ ਦਾ ਸਾਧਨ ਨਹੀਂ ਹੈ ਆਈਡੀਆ ਅਮਾਉਂਟ ਕਿੰਨਾ ਹੋ ਗਿਆ ਨਹੀਂ ਉਹਨਾਂ ਨੇ ਜਿਹੜਾ ਹੈ 20 ਲੱਖ 31000 31000 ਹੈ ਜਿਹੜਾ ਬੈਲੈਂਸ ਕੱਟਿਆ ਹਾਂਜੀ ਗਿਲਸਾ ਪਰਿਵਾਰ ਨੂੰ ਨਾ ਇਨਪੁਟ ਨਹੀਂ ਆ ਇਨਕਮ ਦਾ ਸਾਧਨ ਨਹੀਂ ਆ ਉਹ ਕਿਵੇਂ ਦੇਖਦੇ ਦੇਖੋ ਅਸੀਂ ਉਹ ਸਰਕਾਰ ਨੂੰ ਬੇਨਤੀ ਕਰਦੇ ਆ ਇਹ ਸਰਕਾਰਾਂ ਇਸ ਕੰਮ ਲਈ ਬਣਾਈਆਂ ਜਾਂਦੀਆਂ ਨੇ ਵੀ ਇਹਨਾਂ ਦਾ ਖਾਸ ਤੌਰ ਤੇ ਮੈਂ ਪੰਜਾਬ ਦੇ ਸੀਐਮ ਸਾਹਿਬ ਨੂੰ ਬੇਨਤੀ ਕਰਦਾ ਵੀ ਸਪੈਸ਼ਲ ਇਹਨਾਂ ਦਾ ਕੇਸ ਦੇਖ ਕੇ ਮਾਤਾ ਜੀ ਨੂੰ ਕੋਈ ਚੰਗੀ ਇਹਨਾਂ ਨੂੰ ਪੈਨਸ਼ਨ ਲਗਾ ਕੇ ਤਾਂ ਕਿ ਇਹਨਾਂ ਦਾ ਜਿਹੜਾ ਆਪਣਾ ਗੁਜ਼ਾਰਾ ਜੋ ਇਹਨਾਂ ਨੂੰ ਇਹਨਾਂ ਤੇ ਬਿਸਤਾ ਪਈ ਹੋਈ ਕਿਸਮ ਦੀ ਕਿਉਂਕਿ ਜਿੱਥੇ ਇਹਨਾਂ ਨੇ ਸੇਵਾ ਕਰਾਉਣੀ ਸੀ ਇਹਨਾਂ ਦੇ ਪੁੱਤਰ ਦੇ ਨੂੰ ਨੇ ਸੇਵਾ ਕਰਨੀ ਸੀ ਤੇ ਅੱਜ ਇਹਨਾਂ ਨੂੰ ਫਿਕਰ ਉਹਨਾਂ ਬੱਚਿਆਂ ਦਾ ਉਹਨਾਂ ਦੇ ਬੱਚਿਆਂ ਦਾ ਪਿਆਰ ਸੋ ਮੇਰੀ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਇਹਨਾਂ ਦੀ ਜਰੂਰ ਡੀਸੀ मैम ਨੂੰ ਵੀ ਸਾਡੇ ਮੁਹਾਲੀ ਵਾਲੇ ਜੋ ਕਿ ਬੜੇ ਅੱਛੀ ਨੇਚਰ ਦੇ ਨੇ ਮੇਰੀ ਉਹਨਾਂ ਨੂੰ ਵੀ ਬੇਨਤੀ ਹੈ ਵੀ ਤੁਸੀਂ ਆਪ ਇਨੀਸ਼ੀਏਟਿਵ ਲੈ ਕੇ ਇਹਨਾਂ ਨੂੰ ਕੋਈ ਨਾ ਕੋਈ ਇਨਕਮ ਦਾ ਸੋਰਸ ਪੈਨਸ਼ਨ ਵਗੈਰਾ ਲਗਾ ਕੇ ਤਾਂ ਕਿ ਇਹਨਾਂ ਦਾ ਜਿਹੜੀ ਹਰ ਮਹੀਨੇ ਬੱਚਿਆਂ ਦੇ ਖਰਚੇ ਨੇ ਘਰ ਦੇ ਖਰਚੇ ਨੇ ਤੇ ਉਹ ਤੋਂ ਇਹ ਘਟੋਕਰ ਮਾਤਾ ਜੀ ਆਪਣੀ ਵਧੀਆ ਜਿਹੜੀ ਜ਼ਿੰਦਗੀ ਗਿਲਸਾਹ ਨੇ ਉਹ 45 ਦੁਕਾਨ ਦਾ ਵੀ ਹੈਗਾ ਉਹ ਵੀ ਸ਼ਾਇਦ ਉਹਨਾਂ ਦਾ ਕਿਰਾਇਤੀ ਸੀਗਾ ਉਹ ਵੀ ਡਿਸਪੂਟ ਹੈਗਾ ਜੀ ਵੀ ਸਾਨੂੰ ਮੈਨੂੰ ਪਤਾ ਨਹੀਂ ਹੈਗਾ ਪੁੱਛ ਲਾਂਗੇ ਮਾਤਾ ਜੀ ਨੂੰ ਹੋਇਆ ਤੁਹਾਡੇ ਭਰਾਵਾਂ ਦੇ ਸਾਰਿਆਂ ਦੇ ਸਹਿਯੋਗ ਦੇ ਨਾਲ ਅਹ ਮਾਤਾ ਜੀ ਦੱਸਿਆ ਉਹਨਾਂ ਦੇ ਬੇਟੇ ਜੀ ਹਾਂਜੀ ਸਾਰਿਆਂ ਦੇ ਸਹਿਯੋਗ ਦੇ ਨਾਲ ਅਸੀਂ ਜਰੂਰ ਇਹਨੂੰ ਜਿਹੜਾ ਉਹ ਵੀ ਅਸੀਂ ਇਹਨਾਂ ਦੀ ਹੈ। ਕੀ ਕਮ ਸੋਰਸ ਹੋ ਜਾਏਗਾ ਬੇਟੇ ਦਾ ਨਾ ਬੈਸ ਦੁਕਾਨ ਕਰਦੇ ਆਉਂਗੇ ਗਿਲਸਾਹ ਨੇ ਸਾਰਾ ਕੁਝ ਟੇਬਲ 'ਚ ਦੱਸਦੇ ਹਾਂ ਮੈਂ ਤਾਂ ਕੱਲ ਤੋਂ ਹੀ ਪਰੇ ਰਹੇ ਹਾਂ कभी इस घर में माँ की लोरी गूंजती थी अब दादी की दुआएं हैं। कभी इस घर में पापा की हंसी थी अब सिसकियां हैं। और अब इस घर में सिर्फ एक सवाल है क्या एक राज्य अपने बच्चों को इस तरह बेघर होने से बचा सकता है पंजाब सरकार के पास अब सिर्फ एक फैसला है या तो वो इन बच्चों की ढाल बन जाए या इतिहास के पन्नों में एक और खामोश चीख दर्ज हो जाए